ਅੱਜ ਗੱਲ ਕਰਨ ਜਾ ਰਹੇ ਹਾਂ ਉਸ ਵਾਹਿਗੁਰੂ ਸਿਮਰਨ ਦੀ ਧੁਨੀ ਦੀ, ਜਿਸ ਨੂੰ ਮੈਂ ਆਪਣੇ ਚੈਨਲ ਉੱਪਰ 10 ਮਿੰਟ ਲਈ ਅਪਲੋਡ ਕੀਤਾ ਸੀ ਤੇ ਬਹੁਤ ਹੀ ਥੋੜ੍ਹੇ ਸਮੇਂ ਦੇ ਵਿੱਚ ਹੀ ਬਹੁਤ ਸਾਰੇ ਲੋਕਾਂ ਨੇ ਇਹਨੂੰ ਸੁਣਿਆ ਤੇ ਆਪਣੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਸ਼ਾਮਲ ਕੀਤਾ ਤੇ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਇਹ ਤੋਂ ਇੱਕ ਚੰਗਾ ਅਨੁਭਵ ਜਿਹੜਾ ਆ, ਐਕਸਪੀਰੀਅੰਸ, ਇੱਕ ਚੰਗਾ ਐਕਸਪੀਰੀਅੰਸ ਉਹਨਾਂ ਨੂੰ ਮਹਿਸੂਸ ਹੋਇਆ ਆਪਣੀ ਫੈਮਿਲੀ ਦੇ ਵਿੱਚ ਤੇ ਆਪਣੀ ਜ਼ਿੰਦਗੀ ਦੇ ਵਿੱਚ। ਇਸ ਦਾ ਜੋ ਹੈਡਿੰਗ ਸੀ, ਉਹ ਵੀ ਇਹ ਸੀ ਕਿ ਹਰ ਰੋਜ਼ 10 ਮਿੰਟ ਵਾਹਿਗੁਰੂ ਸਿਮਰਨ। ਤੇ ਇਹ ਜਿਨ੍ਹਾਂ ਲੋਕਾਂ ਨੇ ਵੀ ਇਹਨਾਂ ਨੂੰ ਸੁਣ ਕੇ ਆਪਣੀ ਲਾਈਫ ਦੇ ਵਿੱਚ 10 ਮਿੰਟ ਸਵੇਰੇ ਤੇ 10 ਮਿੰਟ ਸ਼ਾਮ ਨੂੰ, ਜਾਂ ਕਹਿ ਲਓ ਕਿ ਜਦੋਂ ਵੀ ਉਹਨਾਂ ਨੂੰ ਆਪਣੇ ਦਿਨ ਦੇ ਵਿੱਚ 10 ਮਿੰਟ ਕੋਈ ਫ੍ਰੀ ਟਾਈਮ ਮਿਲਿਆ ਤੇ ਉਹਨਾਂ ਨੇ ਜਾਂ ਕੱਢਿਆ ਸਮਾਂ ਤੇ 10 ਮਿੰਟ ਇਹ ਵਾਹਿਗੁਰੂ ਸਿਮਰਨ ਇਕੱਲਿਆਂ ਵੀ ਸੁਣਿਆ ਤੇ ਕੀਤਾ ਨਾਲ, ਤੇ ਆਪਣੇ ਪਰਿਵਾਰ ਵਿੱਚ ਪੂਰਾ ਪਰਿਵਾਰ ਬੈਠ ਕੇ ਆਪਣੇ ਬੱਚਿਆਂ ਨੂੰ ਨਾਲ ਬਿਠਾ ਕੇ 10 ਮਿੰਟ ਉਹਨਾਂ ਨੇ ਅੱਖਾਂ ਬੰਦ ਕਰਕੇ ਇਹ ਵਾਲੀ ਪਲੇਲਿਸਟ ਨਾਲ ਲਾ ਕੇ ਉਹਨਾਂ ਨੇ ਲਗਾਤਾਰ ਇਹ 10 ਮਿੰਟ ਸਿਮਰਨ ਇਹਦੇ ਨਾਲ ਹੀ ਕੀਤਾ। ਤੇ ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਚੰਗਾ ਅਨੁਭਵ ਜਿਹੜਾ ਉਹ ਮਹਿਸੂਸ ਹੋਇਆ। ਇੱਕ ਤੇ ਫੈਮਿਲੀ ਦੇ ਵਿੱਚ ਚੰਗੀਆਂ ਵੈਲਿਊਜ਼ ਇਨਕਲਕੇਟਸ ਹੁੰਦੀਆਂ ਹਨ ਜੇ ਅਸੀਂ ਸਾਰੀ ਫੈਮਿਲੀ ਮਿਲ ਕੇ ਕੁਛ ਚੰਗਾ ਡਿਸੀਜ਼ਨ ਲੈਂਦੇ ਹਾਂ ਜਾਂ ਉਸ ਪਰਮਾਤਮਾ ਦੇ ਗੁਣਗਾਨ ਕਰਦੇ ਹਾਂ, ਤੇ ਇਹ ਇੱਕ ਬਹੁਤ ਹੀ ਵਧੀਆ ਸਟੈਪ ਉਹਨਾਂ ਨੂੰ ਲੱਗਾ। ਤੇ ਸੋ ਮੈਂ ਉਹਨਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦੀ ਹਾਂ ਜਿਨ੍ਹਾਂ ਨੇ ਇਸ ਵਾਹਿਗੁਰੂ ਸਿਮਰਨ ਦੀ ਧੁਨੀ ਨੂੰ ਆਪਣੇ ਰੋਜ਼ਾਨਾ ਜੀਵਨ ਦਾ ਅੰਗ ਬਣਾਇਆ ਤੇ ਹੁਣ ਵੀ ਲਗਾਤਾਰ ਬਣਾ ਚੁੱਕੇ ਹਨ। ਧੰਨਵਾਦ।
ਵਾਹਿਗੁਰੂ, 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 ਵਾਹਿਗੁਰੂ।